ਮੰਦਰੋਂ ਪਹਿਲੇ ਮੰਦਰ ਚ ਜਾ ਕੇ ਮੈਂ ਹਾਂ ਦੇ ਦੇਖੇ ਬਈ ਕੀ ਯਾਰ 16 ਜਿਹੜੇ ਆਏ ਜਿਹੜੇ ਆਏ ਤੱਕੀ ਬੰਦਾ ਆਂਦਾ ਬਈ ਅੱਜ ਇੱਕੀ ਆਂਦਾ ਬਾਕੀ ਉੱਪਰ ਹੈ ਛਾਰੇ ਕਰਦਾ ਉੱਪਰ ਹਾਂ ਔਰ ਇਹੜੇ ਗੱਲੇ ਲੈ ਕੇ ਕਿੱਦਾਂ ਕਿ ਉੱਪਰ ਹੈ ਚਾਦਰ ਨਾਲ ਪੇੜ ਕੇ ਪਾਈ ਚਾਦਰ ਪਈ ਚਾਦਰ ਲੇੜੇ ਦੇ ਕੰਨ ਪੇੜਾ ਲਾ ਲੈਂਦੇ ਹਾਂ ਬੋਲਣਾ ਕੰਨਾ ਜੇ ਦਿੱਤਾ ਹੋਇਆ ਫਿਰ ਦੋਸਤੀ ਦਾ ਹੁੰਦਾ ਹੈ ਮਾਡੇ ਆਉਂਦੇ ਪੂਰੀ ਤੀ ਪਾਈ ਫੋਟੋ ਕਰੀ ਕੋ ਫੋਟੋ ਕਰੀ ਜੋ ਇਹ ਹੀ ਪਾਇਆ ਜੇ ਤੁਸੀਂ ਮਾਚਾ ਸਖ ਮਾਚਾ ਹੋ ਦੇਖਣ ਲੱਗਾ ਨਾ ਕਿ ਗੱਲਾਂ ਚ ਪੈਸੇ ਕਿੰਨੇ ਆ ਪ੍ਰੋਫੈਸ਼ਨਲ ਹਾਂ ਬੰਦੇ ਸਾਰੇ ਜਿਹਦਾ ਕਰਦੇ ਨੇ आगे वाला ये करता है माचस चेक करना तो बोलना चाहिए बाकी शायद करें तो मैं बाकी लेके आएगा लेकिन गले लेके आओ बाकी मंदिर में भी तो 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 ਕਿਉਂਕਿ ਕੈਮਰਾ ਬਾਹਰ ਚੁਣਿਆ ਜਾ ਰਿਹਾ ਹੈ ਨਾ ਕੈਮਰਾ ਹੁੰਦਾ ਹੈ ਕੈਮਰਾ ਨੇ ਕੈਮਰਾ ਵੀ ਹੈਗਾ ਉਹ ਹੁਣ ਇਹਦਾ ਬਿਜੂ ਹਾਂ ਮੁੰਡਿਆਂ ਨੂੰ ਕੈਮਰੇ ਦੇ ਉੱਤੇ ਉਹ ਕੋ ਕਪੜਾ ਪਿਆ ਕਪੜਾ ਪਾਤਾ ਇੱਕ ਮੁੰਡਾ ਭਾਈ ਕੈਮਰੇ ਦੇ ਉੱਤੇ ਕਪੜਾ ਪਾਣ ਤੋਂ ਰੁਕ ਜਾਓ ਆ ਟਾਈਮ ਲਾਉਣਾ ਵਜੇ ਨੂੰ ਥੋੜਾ ਕਰਨਾ ਏ ਕਿ ਚੀਤ ਚੜਿਆ ਹੋਏ ਕੰਪਲੀਟ ਕਰਦੇ ਹੋ ਇਧਰ ਹੋ ਗਿਆ ਬਾਈ ਜੀ ਹਾਂ ਜੀ ਇਧਰ ਮੈਂ ਬੰਦੇ ਦੇਖ ਰੋ ਇਹ ਤਾਂ ਸਿਨੇਮਾ ਕਾ ਗੇਮ ਆਈਕਨ ਉਸੇ ਲਗਾ ਕੇ ਖੜੇ ਗਏ ਜੀ ਇਹ ਕਿਹ ਲੱਗਾ ਹੁੰਦਾ ਇੰਦਾਂ ਇਹ ਫਿਰਦਾ ਲੱਗਾ ਉਹ ਕਿ ਪਹਿਲਾਂ ਇਹਨੂੰ ਉਤਾਰਿਆ ਉਹਨਾਂ ਨੇ ਹਾਂ ਜੀ ਠੀਕ ਹੈ ਜੀ

इधर उधर भी माता भगवान हरमांदी मोरे भी गोलक सी जी उधर माता शेर वाली उधर भी गोलक से राम दरबार के कोल गोलक से सारे गोलखा जी मंदिर छत्ते पैया जी टुटिया पीया जी ਜੀ ਪੰਡਿਤ ਕੀ ਨਾਮ ਕੀ ਆਪਣਾ ਜੀ ਮੇਰਾ ਪੰਡਿਤ ਨੀ ਸ਼ਰਮਾ ਜੀ ਪੰਡਿਤ ਜੀ ਕੀ ਮਾਮਲਾ ਕੀ ਆ ਸਰ ਅੱਬ ਕਿੰਨਾ ਲਾਜੇ ਪਰ ਜੀ ਸਰ ਮੈਂ ਸਵੇਰੇ ਮੰਦਿਰ ਖੋਲਣ ਆਇਆ ਤੇ ਅੰਦਰ ਕੁੰਡੀ ਲੱਗੀ ਹੋਈ ਸੀ ਜੀ 프ਰੰਟ ਗੇਟ ਖੋਲਿਆ ਤੇ ਕੁੰਡੀ ਲੱਗੀ ਇਹਨੇ ਤੇ ਮੈਂ ਧੱਕਾ ਮਾਰ ਕੇ ਜ਼ੋਰ ਲਾ ਕੇ ਬੂਆ ਖੋਲਿਆ ਜੀ ਤੇ ਅੰਦਰ ਆ ਕੇ ਦੇਖਿਆ ਜੀ ਸਾਰੇ ਗੱਲੇ ਗਿਆ ਚੋਰੀ ਹੋ ਚੁੱਕੇ ਸੀਗੇ ਹੂੰ ਤੇ 프ਰੰਟ ਗੇਟ ਦੇਖਿਆ 프ਰੰਟ ਗੇਟ ਬੰਦ ਸੀਗਾ ਜੀ ਸਰ ਬਾਅਦ ਇਹ ਜੀ ਅੰਦਰੋਂ ਤਾਂ ਕੋਈ ਬਾਹਰ ਤੋਂ ਕੋਈ ਅੰਦਰ ਆਇਆ ਨਹੀਂ ਗੇਟ ਲੱਗੇ ਹੋਏ ਆ ਤੇ ਮੰਦਿਰ ਦੇ ਭੁਲ ਸ਼ੰਕਰ ਦੇ ਅੰਦਰ ਗਿਆ ਤਾਂ ਉੱਥੇ ਦੇਖਿਆ ਜੀ ਬਾਰੀ ਖੁੱਲੀ ਹੋਈ ਹੈ ਜੀ ਤਨ ਕੈਮਰਾ ਖੋਲੇ ਜੋ ਇਹ ਕਹਿੰਦੇ ਰੱਸੀ ਵਗੈਰਾ ਲੰਕੀ ਤੁਰੀ ਦੇਖੀ ਕੋ ਬੇਖੀ ਰੱਸੀ ਹਾਂਜੀ ਰੱਸੀ ਦੇਖੀ ਕੈਮਰਾ ਦੇਖੇ ਜੀ ਕੈਮਰੇ ਖੋਲੇ ਕੈਮਰੇ ਚ ਆਇਆ ਕਿ ਚੋਰ ਰੱਸੀ ਪਾ ਕੇ ਥੱਲੇ ਆਇਆ 3 ਕਿੰਨੇ ਜਨ ਚੋਰੀ ਦੀ ਵਾਰਦਾਤ ਹੋਊਗੀ ਥੱਲੇ ਸਰ ਇੱਕ ਬੰਦਾ ਹੀ ਆਇਆ ਉੱਪਰ ਕਿੰਨੇ ਆ ਮੈਂ ਕਹਿ ਨਹੀਂ ਸਕਦਾ ਠੀਕ ਹੈ ਜੀ ਗੱਲੇ ਉੱਪਰ ਚੱਕੇ ਆ ਉਦਾਂ ਹੀ ਵੇਡ ਦਾ 35 ਕਿਲੋ ਹੈਗਾ ਪਰ ਕਿੰਨਾ ਕੁ ਨੁਕਸਾਨ ਹੋਗਾ ਇਹ ਸਰ ਕਮੇਟੀ ਦੱਸ ਸਕਦੀ ਕਿੰਨਾ ਹੁੰਦਾ ਟੁੱਟ ਕਿੰਨੇ ਗੱਲੇ ਜਿਹੜੇ ਜਿਹੜੇ ਟੋਟਲ ਕਿੰਨੇ ਗੱਲੇ ਜੀ ਚਾਰ ਪੰਜ ਗੱਲੇ ਸੀਗੇ ਜੀ ਜੋ ਚੋਰੀ ਹੋਏ ਆ ਠੀਕ ਹੈ ਜੀ ਦੇਖੋ ਪਰ ਆ ਕੇ ਤੋੜਤੇ ਆ ਹਮਮ ਨੁਕਸਾਨ ਕਰਕੇ ਚਲੇ ਗਏ ਕੋਈ ਐਸਟੀਮੇਟ ਕਿੰਨਾ ਤੁਹਾਨੂੰ ਲੱਗ ਰਿਹਾ ਕੋਈ ਮੈਂ ਇਹ ਚ ਕੁਝ ਨਹੀਂ ਦੱਸ ਸਕਦਾ ਭਾਈ ਤੇ ਮੰਦਰ ਕਮੇਟੀ ਕੋਲ ਕਿਹੜਾ ਥਾਣਾ ਕਿਹੜਾ ਪੈਂਦਾ ਬੰਡੀ ਜੀ ਇਹਨੂੰ ਪਾਈਨ ਪਛਾਣਾ ਪੈਂਦਾ ਜੀ ਪਾਈਨ ਨੰਬਰ ਦੇ ਨਾਲ ਹੀ ਜਿਸ ਤਰ੍ਹਾਂ ਉਹ ਕਹਿੰਦੇ ਪਾਈਨ ਨੰਬਰ ਥਾਣਾ ਪੈਂਦਾ ਵੇ ਬਿਲਕੁਲ ਇਹਦਾ ਘਾਮ ਮੜੀ ਚੁੰਗੀ ਦੇ ਕੋਲ ਨਾਕਾ ਲੱਗਾ ਹੁੰਦਾ ਨੇ ਫਿਰ ਵੀ ਕੋਈ ਨਾਕਾ ਲੱਗਾ ਹੁੰਦਾ ਪੰਪ ਦੇ ਕੋਲ ਪੀਸੀਆਰ ਗੱਡੀ ਲੱਗੀ ਹੁੰਦੀ ਆ ਤਾਂ ਵੀ ਇੱਥੇ ਵਾਰਦਾਤ ਹੋ ਗਈ ਏ ਕਿੰਨੀ ਹੈ ਤੇ ਆਪ ਆਪਣਾ ਮੰਦਿਰ ਦਾ ਨਾਮ ਬੋਲ ਦਿਓ ਸ਼ੀ ਮੰਦਿਰ ਭਗਤ ਦੀ ਕੋਠੀ ਕਾਲਾ ਸਿੰਘਾ ਰੋਡ ਬਸਤੀ ਛੇਜੂ ਮੰਦਿਰ ਨਾ ਆਪਣਾ ਜੀ ਮੇਰਾ ਨਾਮ ਸੋਨੂ ਬਰਮਾ ਸੋਨੂ ਬਰਮਾ ਜੀ ਕੀ ਮਾਮਲਾ ਕੀ ਹੋਇਆ ਸਾਰਾ ਮਾਮਲਾ ਜੋ ਹੈ ਜੀ ਸ਼੍ਰੀ ਮੰਦਰ ਪਗੜੀ ਕੋਈ ਜਦੋਂ ਸਵੇਰੇ 5:30 ਵਜੇ ਪੰਡਤ ਜੀ ਨੇ ਦਰਬਾਰ ਮੰਦਰ ਦਾ ਖੋਲਣਾ ਚਾਇਆ ਜੀ ਤੇ ਅੰਦਰੋਂ ਤਾਲਾ ਲੱਗਿਆ ਮਿਲਿਆ ਉਹਨਾਂ ਨੂੰ ਜੀ ਜਦੋਂ ਤਾਲਾ ਲੱਗਿਆ ਮਿਲਿਆ ਉਹ ਕੋਹ ਭਰਾ ਦੇ ਠੀਕ ਹੀ ਹੋ ਗਿਆ ਤੇ ਤਾਲਾ ੱੱਕੇ ਟੁੱਕੇ ਮਾਰ ਕੇ ਖੋਲਿਆ ਗਿਆ ਤੇ ਤਾਲਾ ਜਦੋਂ ਖੋਲਿਆ ਗਿਆ ਉਹਨਾਂ ਨੇ ਦੇਖਿਆ ਕਿ ਕੋਈ ਵੀ ਗੱਲਾਂ ਮੰਦਰ ਦੇ ਵਿੱਚ ਮੌਜੂਦ ਨਹੀਂ ਹੈਗਾ ਜਦੋਂ ਗੱਲਾਂ ਨਹੀਂ ਮੌਜੂਦ ਸੀਗਾ ਕਿ ਮੰਦਰ ਦੇ ਵਿੱਚ ਸ਼ਿਵਲਿੰਗ ਹੈਗਾ ਸ਼ਿਵਲਿੰਗ ਦੇ ਉੱਪਰ ਬਿਲਕੁਲ ਇੱਕ ਜਾਸਟਾਂ ਛੱਡਿਆ ਹੋਇਆ ਉਹ ਖੁੱਲੇ ਆ ਸੀ ਤੇ ਪੰਡਿਤ ਦੀ ਉੱਪਰ ਮੰਦਰ ਦੇ ਗੁਰਜੀ ਦੇ ਕੋਲ ਆ ਕੇ ਦੇਖਿਆ ਗਿਆ ਤੇ ਚਾਰ ਗੱਲੇ ਜਿਹੜੇ ਮੰਦਰ ਦੇ ਉਹ ਮੰਦਰ ਦੇ ਬਿਲਕੁਲ ਉੱਪਰ ਦਰਬਾਰ ਦੇ ਉੱਪਰ ਪਏ ਹੋਏ ਸੀਗੇ ਔਰ ਖੁੱਲੇ ਹੋਏ ਸੀ ਉਹਨਾਂ ਵਿੱਚ ਕੋਈ ਵੀ ਪੈਸਾ ਨਹੀਂ ਸੀਗਾ ਫਿਰ ਆ ਕੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਗਿਆ ਔਰ ਜਦੋਂ ਕੈਮਰਾ ਚੈੱਕ ਕੀਤਾ ਗਿਆ ਤੇ ਮੰਦਰ ਦਾ ਜਿਹੜਾ ਸੀਸੀਟੀਵੀ ਮੇਨ ਹੈ ਸ਼ਿਵਲਿੰਗ ਦੇ ਕੋਲ ਉਹਦੇ ਵਿੱਚ ਇੱਕ ਸਖਜ ਜੋ ਮੰਦਰ ਦੇ ਸ਼ਿਵਲਿੰਗ ਦੇ ਉੱਪਰੋਂ ਦੀ ਥੱਲੇ ਉਤਰਦਾ ਹੋਇਆ ਨਜ਼ਰ ਆਇਆ ਔਰ ਗੱਲੇ ਚੱਕਦਾ ਹੋਇਆ ਚੱਕ ਕੇ ਇੱਕ ਇੱਕ ਗੱਲਾ ਕਰਕੇ ਉਹਨੇ ਉੱਪਰ ਜਿਹੜੇ ਉਹਦੇ ਸਾਥੀ ਸੀ ਉਹਨਾਂ ਨੂੰ ਫੜਾਇਆ ਔਰ ਫੜਾ ਕੇ ਗੱਲੇ ਬਿਲਕੁਲ ਸਾਫ਼ ਕਰਕੇ ਚਲੇ ਗਏ ਨੇ ਇਹ ਟਕਣਾ ਹੈਗੀ ਹੈ ਵੈਸਟ ਹਲਕੇ ਦੀ ਪਗੜ ਦੀ ਖੂਈ ਸ਼ੇਮ ਮੰਦਰ ਕਾਲਾ ਸਿੰਘਾ ਰੋਡ ਦੀ ਕਿਰਪ ਕਿੰਨਾ ਕ ਲੱਗ ਰਿਆ ਜੋ ਗੱਲੇ ਦੇ ਵਿੱਚ ਸਾਵਣ ਬੀਤਿਆ ਹੁਣੇ ਹੁਣੇ ਸਾਵਣ ਤੋਂ ਬਾਅਦ ਨਾਲ ਹੀ ਜਵਾ ਮਸ਼ਮੀ ਬੀਤੀ ਹੈ ਗੱਲੇ ਹਲੇ ਕਮੇਟੀ ਨੇ ਖੋਲ੍ਹਨੇ ਸੀ ਸਾਡੇ ਟਿੰਕੂ ਝੁਲਕਾ ਜੀ ਸਿਆਲ ਸਾਹਿਬ ਸਾਰਿਆਂ ਨੇ ਖੋਲ੍ਹਨੇ ਸੀ ਕਿਉਂਕਿ ਥੋੜੇ ਬਿਜੀ ਸੀਗੇ ਉਹ ਅੱਜ ਕੱਲ ਦੇ ਵਿੱਚ ਖੋਲ੍ਹਨੇ ਸੀਗੇ ਜਾਂ ਤਾਂ ਉਹਨੂੰ ਇਹ ਪਨਕ ਸੀਗੇ ਹਾਲੇ ਗੱਲੇ ਨਹੀਂ ਖੁੱਲ੍ਹੇ ਤਾਂ ਕਰਕੇ ਜਾਂ ਕੋਈ ਭੇਤੀ ਸੀਗਾ ਉਹ ਜਦੋਂ ਪੰਜਾਬ ਪੁਲਿਸ ਆਪਾਂ ਬੁਲਾਈ ਉਹ ਕਹਿੰਦੇ ਕਿ ਤੁਸੀਂ ਪਛਾਣ ਕੇ ਸਾਨੂੰ ਦੱਸੋ ਇਹ ਪੁਲਿਸ ਪੁਲਿਸ ਦਾ ਕਹਿਣਾ ਹੈ ਤੁਹਾਨੂੰ ਹਾਂ ਪੁਲਿਸ ਦਾ ਕਹਿਣਾ ਹੈ ਕਿ ਪਛਾਣ ਕੇ ਸਾਨੂੰ ਦੱਸੋ ਕਿ ਕਿਹੜੇ ਬੰਦੇ ਨੇ ਜੀ ਅਸੀਂ ਇਹ ਕੰਮ ਕਰਨਾ ਤੇ ਪੰਜਾਬ ਪੁਲਿਸ ਕਾਦੀ ਤਨਖਾਹ ਪੰਜਾਬ ਗਵਰਨਮੈਂਟ ਕੋਲੋਂ ਲੈਂਦੀ ਹੈ ਸੋ ਇਹ ਵੀ ਗੱਲ ਕਹਿ ਗਏ ਨੇ ਉਹ ਕਿ ਜੇ ਤੁਸੀਂ ਕੰਪਲੇਨ ਲਖਾਣੀ ਤੇ ਲਿਖਾਓ ਜੇ ਨਹੀਂ ਲਖਾਣੀ ਤੇ ਕੋਈ ਦੇਖ ਲਓ ਜੇ ਤੁਹਾਡੇ ਕੋਲ ਟਾਈਮ ਨਾ ਹੈ ਤਾਂ ਲਖਾ ਦਿਓ ਸਾਨੂੰ ਨਾਮ ਪਤਾ ਨਾ ਇੰਸਪੈਕਟਰ ਵੀ ਇਹਦਾ ਨਾਮ ਨਹੀਂ ਪਤਾ ਸਾਡੇ ਭਾਜੀ ਨੂੰ ਪਤਾ ਨਾ ਕਿਹੜੇ ਥਾਣੇ ਚੋਂ ਲੱਗਦਾ ਐਸੇ ਉਹ ਪਾਈ ਨੰਬਰ ਟਾ ਥਾਣੇ ਤੋਂ ਸੋ ਇਹ ਸਾਡੇ ਪਿੰਡ ਤੇ ਸਾਡੇ ਮੰਦਰ ਦੇ ਵੀ ਕੋਲ ਸਾਹਮਣੇ ਰਾਤ ਨੂੰ 10 ਵਜੇ ਤੋਂ ਬਾਅਦ ਪੀਸੀਆਰ ਦੀ ਵੈਨ ਖੜੀ ਹੁੰਦੀ ਹੈ ਔਰ ਨਾਕਾ ਲੱਗਦਾ ਕਾਮੰਡੀ ਚੁੰਗੀ ਦੇ ਉੱਤੇ ਪਰ 12 ਵਜੇ ਦੀ ਇਹ ਘਟਨਾ ਹੈ ਕਿਉਂਕਿ ਵੈਸਟ ਹਲਕੇ ਦਾ ਇੰਨਾ ਕੀ ਮਾੜਾ ਹਾਲਾਤ ਹੋ ਧੁੱਕਿਆ ਤੁਸੀਂ ਆਪ ਜਾਣਦੇ ਹੋ ਕਿ ਦੁਪਹਿਰੇ ਵੀ ਬੱਚੇ ਨੂੰ ਕਿਸੇ ਨੇ ਬਾਹਰ ਜਾਣਾ ਉਹਨੂੰ ਕਹਿੰਦਾ ਕਿ ਫੋਨ ਜੇਬ ਚ ਪਾ ਕੇ ਰੱਖੇ ਕਿਸੂਨੀ ਨਾ ਕਿਸੇ ਦਾ ਕਿਉਂਕਿ ਇਹ ਵੈਸਟ ਹਲਕੇ ਦੇ ਹਾਲਾਤ ਨੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਚ ਕੈਦ ਹੈ ਹਾਂ ਹਾਂ ਸੀਜੀ ਵੀ ਕੈਮਰੇ ਦੇ ਕੈਦ ਪਤਾ ਲੱਗ ਰਿਹਾ ਕਿੰਨੇ ਬੰਦੇ ਵਾਰਤਾ ਤੋਂ ਅੰਜਾਮ ਦੇ ਰਹੇ ਨੇ ਘੱਟੋ ਘੱਟ 5 ਤੋਂ ਪੂਰੇ ਪਲੈਨਿੰਗ ਦਾ ਕੰਮ ਹੋਇਆ ਕਿਉਂਕਿ ਮੰਦਰ ਦੀ ਬੁਰਜੀ ਦੇਖੋ ਤੁਸੀਂ ਕਿੰਨੀ ਉੱਚੀ ਹੈ ਕਿੰਨੇ ਫੁੱਟ ਖੜੀ ਹੈ ਕਿੰਨੀ ਕਿੰਨੇ ਨੀਚੇ ਹੈ ਹੈ ਬਸ ਕਿਸ ਤਰ੍ਹਾਂ ਕੇ ਨੀਚੇ ਕਿ ਪੌੜੀ ਤਰ੍ਹਾਂ ਕੇ ਰੱਸੀ ਰੱਸੀ ਲਗਾ ਕੇ ਜੀ ਤੁਹਾਨੂੰ ਸੀਸੀਟੀਵੀ ਦਿਨੇ ਰਸੇ ਲਗਾ ਕੇ ਥੱਲੇ ਗਏ ਨੇ ਠੀਕ ਹੈ ਔਰ ਰਸੇ ਲਗਾ ਕੇ ਉੱਪਰ ਚੜੇ ਨੇ ਬਾਪ ਦਾ ਠੀਕ ਹੈ ਜੀ